ਤੇ ਚਿੱਠੀ ਖੂਬ ਚਰਚਾ 'ਚ ਹੈ। ਇਹ ਚਿੱਠੀ ਸਕੂਲਾਂ ਨੂੰ ਕੱਢ ਕੇ ਮਾਸਟਰਾਂ ਨੂੰ ਹਦਾਇਤ ਕੀਤੀ ਹੈ ਕਿ ਹੁਣ ਨਿਆਣਿਆਂ ਦਾ ਤਾਂ ਚਲੋ ਠੀਕ ਹੈ, ਜਿਹੜਾ ਤੁਸੀਂ ਚੈੱਕਅਪ ਕਰਦੇ ਸੀ ਕਰਦੇ ਸੀ, ਹੁਣ ਉਹਨਾਂ ਦੇ ਮਾਪਿਆਂ ਦੇ ਬੀਪੀ ਵੀ ਚੈੱਕ ਤੁਸੀਂ ਕਰਿਆ ਕਰਨੇ ਆ ਤੇ ਰੋਜ਼ ਰਿਕਾਰਡ ਵੀ ਬਣਾਉਣਾ, ਵੀਡੀਓਗ੍ਰਾਫੀ ਵੀ ਕਰਨੀ ਆ, ਅਪਲੋਡ ਵੀ ਕਰਨਾ। ਸਕੂਲ ਖੋਲ੍ਹਿਆ ਕਿ ਹਸਪਤਾਲ ਖੋਲ੍ਹਿਆ? ਕੀ ਹੈ ਇਹ ਕੰਮ? ਇੱਕ ਪਾਸੇ ਸਿੱਖਿਆ ਮੰਤਰੀ ਸਾਹਿਬ ਕਹਿੰਦੇ ਆ ਮਾਸਟਰਾਂ ਤੋਂ ਕੋਈ ਵਾਧੂ ਕੰਮ ਨਹੀਂ ਲਿਆ ਜਾਊਗਾ, ਕਦੇ ਮਰਦਮਸ਼ੁਮਾਰੀ ਹੈ, ਕਦੇ ਵੋਟਾਂ ਬਣਾ ਲਓ, ਕਦੇ ਜੀ ਹੈ ਅਪਡੇਟ ਕਰਨੇ ਜੀ ਕਿਸੇ ਆਧਾਰ ਕਾਰਡ, ਪੈਨ ਕਾਰਡ ਕੁਛ ਦਾ ਗਲਤ ਹੋ ਗਿਆ ਜੀ, ਆ ਕਿਤੇ ਜੀ ਕੈਂਪ ਲੱਗਣਾ ਜੀ ਪਿੰਡ 'ਚ ਤਾਂ ਮਾਸਟਰ ਦੀ ਡਿਊਟੀ ਲਾ ਦਿਓ। ਬੱਸਾਂ ਚੜ੍ਹਾਉਣ ਤੇ, ਰੈਲੀਆਂ ਲਈ ਬੱਸਾਂ ਚੜ੍ਹਾਉਣ ਤੇ ਮਾਸਟਰਾਂ ਦੀ ਡਿਊਟੀਆਂ ਲਾਤੀਆਂ ਸੀ ਇਹ ਸਰਕਾਰ ਨੇ ਤਾਂ। ਸੋ ਸਾਰੇ ਕੰਮ ਤੇ ਹੁਣ ਕਹਿੰਦੇ ਇਹ ਕਹਿ ਕੇ ਇਹ ਆਏ ਸੀ ਕਿ ਅਸੀਂ ਮਾਸਟਰਾਂ ਤੋਂ ਕੋਈ ਵਾਧੂ ਕੰਮ ਨਹੀਂ ਲਵਾਂਗੇ, ਪਹਿਲੀਆਂ ਸਰਕਾਰਾਂ ਵੀ ਲੈਂਦੀਆਂ ਸੀ, ਪਰ ਇਹਨਾਂ ਤਾਂ ਜਮਾਂ ਸ਼ਰਮ ਲਾਤੀ ਕਿ ਮਾਸਟਰ ਬੱਸਾਂ ਦੇ ਲਈ, ਰੈਲੀਆਂ ਲਈ ਬੱਸਾਂ ਵੀ ਭਰਨ। ਤੇ ਫਿਰ ਖੁਦ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਕਿ ਨਹੀਂ, ਮਾਸਟਰਾਂ ਤੋਂ ਵਾਧੂ ਕੰਮ ਨਹੀਂ ਲਏ ਜਾਣਗੇ। ਪਰ ਹੁਣ ਆਹ ਚਿੱਠੀ ਦਾ ਕੀ ਹਵਾਲਾ ਜੀ?